ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ, ਜਿਹੜੀ ਮੱਕੀ ਆਪਾਂ ਵੱਢ ਰਹੇ ਹਾਂ, ਇਹ ਕਿਹੜਾ ਬੀਜ ਆ, ਕਿੰਨਾ ਇਹਦਾ ਝਾੜ ਨਿਕਲਿਆ ਤੇ ਕੀ ਰੇਟ ਲੱਗੀ ਆ। ਇਹ ਕੱਲ੍ਹ ਆਪਾਂ ਵੱਢੀ ਸੀ ਤੇ ਕੱਲ੍ਹ ਹੀ ਆਪਾਂ ਸ਼ਾਮ ਤੱਕ ਜਿਹੜੀ ਆ ਇਹ ਸਾਰੀ ਤੁਲਾ ਆਏ ਸੀਗੇ। ਤੇ ਇਹ ਜਿਹੜਾ ਬੀਜ ਆ, ਇਹ ਨਿਊ ਟਰਾਂਟਾ ਦਾ ਬੀਜ ਆਪਾਂ ਬੀਜਿਆ ਸੀਗਾ 12-11 ਤੇ ਬਹੁਤ ਵਧੀਆ ਵੈਰਾਈਟੀ ਨਿਕਲੀ ਆ। ਪਹਿਲੀ ਵਾਰ ਅਸੀਂ ਲਾਈ ਸੀ। ਦਾਣੇ ਵੀ ਬਹੁਤ ਸੋਹਣੇ ਆ, ਪੂਰੇ ਲਾਲੀ ਦੇ ਵਿੱਚ ਦਾਣੇ ਆ। ਤੇ ਕੱਲ੍ਹ ਇਹਦਾ ਝਾੜ ਜਿਹੜਾ ਨਿਕਲਿਆ ਵਾ, ਇਹਦਾ ਝਾੜ 48 ਕੁਇੰਟਲ ਆਪਣਾ ਤੁੱਲੀ ਆ ਵੱਡੇ ਕੰਡੇ ਦੇ ਉੱਤੇ। ਇਹਦਾ ਮੌਚਰ ਆਇਆ ਸੀਗਾ ਜੀ 24 ਤੇ ਬਿਲਕੁਲ ਜਿਹੜੀ ਆਪਾਂ ਐਂ ਸੁਕਾ ਕੇ ਦੋ ਛੱਲੀਆਂ ਠਾਂ ਡਿੱਗ ਪਈਆਂ, ਉਦੋਂ ਆਪਾਂ ਵਢਾਈ ਆ। ਸੋ ਤੁਸੀਂ ਵੀ ਵਢਾਉਣ ਵੇਲੇ ਕਾਹਲੀ ਨਾ ਕਰਿਓ। ਗਿੱਲੀ ਮੱਕੀ ਇੱਕ ਤਾਂ ਚੂਰਾ ਜ਼ਿਆਦਾ ਹੀ ਹੁੰਦੀ ਆ, ਇੱਕ ਮੌਚਰ ਜ਼ਿਆਦਾ ਆਉਂਦਾ, ਰੇਟ ਘੱਟ ਲੱਗਦਾ, ਸੋ ਪਕਾ ਕੇ ਵਢਾਇਓ। ਸੋ ਆਪਣਾ ਜਿਹੜਾ ਰੇਟ ਲੱਗਾ ਉਹ 1700 ਰੁਪਈਆ ਲੱਗਾ 24 ਮੌਚਰ ਦਾ। ਤੇ ਬਾਕੀ ਬੀਜ ਦੀ ਜੇ ਗੱਲ ਕਰ ਲਈਏ ਤਾਂ ਬੀਜ ਬਹੁਤ ਵਧੀਆ, ਇਹਦੀ ਜਿਹੜੀ ਆ ਰੰਗ ਢੰਗ ਬੀਜ ਦਾ ਮੰਡੀ 'ਚ ਪਿਆ ਸੋਹਣਾ ਲੱਗਦਾ, ਬਹੁਤ ਵਧੀਆ ਬੀਜ ਮੈਨੂੰ ਲੱਗਾ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਨੇ ਜਿਹਨੇ ਵੀ ਇਹ ਮੱਕੀ ਬੀਜੀ ਹੈ, ਕਿੰਨਾ ਝਾੜ ਨਿਕਲਿਆ, ਕੀ ਰੇਟ ਲੱਗਾ। ਧੰਨਵਾਦ।